ਦਿੱਤੀ ਹੈ। ਸੋ ਇਸ ਦੇ ਚੱਲਦੇ ਹੋਏ ਲੋਕ ਸਭਾ ਉਪ ਚੋਣਾਂ 2023 ਵਿੱਚ ਸ਼ਹਿਰ ਦੇ ਚਾਰ ਵਿਧਾਨ ਸਭਾ ਹਲਕਿਆਂ ਵਿੱਚ Akali Dal ਨੂੰ ਸਿਰਫ 43.18% ਦੀਆਂ ਵੋਟਾਂ ਮਿਲੀਆਂ। Akali Dal ਇੱਕ ਸਾਲ ਪਹਿਲਾਂ ਪਈਆਂ ਵੋਟਾਂ ਨੂੰ ਵੀ ਨਹੀਂ ਸੰਭਾਲ ਸਕਿਆ। ਉੱਥੇ ਲੋਕ ਸਭਾ ਚੋਣਾਂ ਵਿੱਚ Akali Dal ਦੀ ਨਮੋਸ਼ੀਜਨਕ ਹਾਰ ਦੇ ਮੱਦੇਨਜ਼ਰ ਸ਼ਹਿਰੀ ਪ੍ਰਧਾਨ ਕੁਲਵੰਤ ਸਿੰਘ ਮੰਨਣ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। Jathedar Kulwant Singh ਨੇ ਜਿਹੜਾ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ। ਭਾਜਪਾ ਨਾਲ ਗੱਠਜੋੜ ਟੁੱਟਣ ਕਾਰਨ Akali Dal ਨੂੰ ਉਪ ਚੋਣ ਵਿੱਚ ਵੀ ਨੁਕਸਾਨ ਉਠਾਉਣਾ ਪਿਆ। ਲੋਕ ਸਭਾ ਚੋਣਾਂ ਵਿੱਚ 2019 ਵਿੱਚ ਅਕਾਲੀ ਭਾਜਪਾ ਗੱਠਜੋੜ ਨੇ Jalandhar ਪੱਛਮੀ, Jalandhar ਕੇਂਦਰੀ, Jalandhar ਉੱਤਰੀ ਅਤੇ Jalandhar ਛਾਉਣੀ ਵਿਧਾਨ ਸਭਾ ਹਲਕਿਆਂ ਵਿੱਚ ਜਿੱਤ ਪ੍ਰਾਪਤ ਕੀਤੀ ਸੀ। ਕੁੱਲ ਮਿਲਾ ਕੇ 1,79,591 ਵੋਟਾਂ ਜਿਹੜੀਆਂ ਪ੍ਰਾਪਤ ਕੀਤੀਆਂ ਸੀ। ਗੱਠਜੋੜ ਟੁੱਟਣ ਨਾਲ Akali Dal Hindu Vote ਬੈਂਕ ਨੂੰ ਸੰਭਾਲਣ ਵਿੱਚ ਪਛੜ ਗਿਆ, ਕਿਤੇ ਨਾ ਕਿਤੇ ਪਛੜਿਆ ਨਜ਼ਰ ਆ ਰਿਹਾ। ਅਤੇ 2023 ਦੇ ਵਿੱਚ ਜਿਹੜੀਆਂ ਹੋਈਆਂ ਲੋਕ ਸਭਾ ਉਪ ਚੋਣਾਂ ਵਿੱਚ ਪਾਰਟੀ ਨੂੰ ਚਾਰੇ ਹਲਕਿਆਂ ਵਿੱਚ ਸਿਰਫ 31,920 ਵੋਟਾਂ ਮਿਲੀਆਂ ਸੀ। ਸ਼ਹਿਰ ਅਧੀਨ ਆਉਂਦੇ ਵਿਧਾਨ ਸਭਾ ਹਲਕਿਆਂ ਵਿੱਚ ਹੋਈਆਂ ਜਿਮਨੀ ਚੋਣਾਂ ਵਿੱਚ ਮਿਲੀਆਂ ਵੋਟਾਂ ਨੂੰ ਵੀ ਕਿਤੇ ਨਾ ਕਿਤੇ Akali Dal ਵੱਲੋਂ ਜਿਹੜਾ ਸੰਭਾਲਿਆ ਨਹੀਂ ਜਾ ਸਕਿਆ। ਲੋਕ ਸਭਾ ਉਪ ਚੋਣਾਂ ਦੇ ਮੁਕਾਬਲੇ Akali Dal ਦਾ ਜਿਹੜਾ ਬੇੜੀ ਜਿਹੜੀ ਕਿਤੇ ਨਾ ਕਿਤੇ ਡਿੱਗੀ ਨਜ਼ਰ ਆ ਰਹੀ ਹੈ। Akali Dal ਨੂੰ ਇਸ ਵਾਰ ਅੱਧ ਤੋਂ ਵੀ ਘੱਟ ਵੋਟਾਂ ਮਿਲੀਆਂ। ਭਾਜਪਾ ਨਾਲ ਗੱਠਜੋੜ ਟੁੱਟਣ ਕਾਰਨ ਵੱਡਾ ਨੁਕਸਾਨ ਹੋਇਆ ਕਿਤੇ ਨਾ ਕਿਤੇ ਨਜ਼ਰ ਆ ਰਿਹਾ। Akali Dal ਨੂੰ 2023 ਵਿੱਚ ਚਾਰ ਸ਼ਹਿਰੀ ਸਰਕਲਾਂ ਵਿੱਚ 31,920 ਵੋਟਾਂ ਮਿਲੀਆਂ ਸੀ। ਇਸ ਵਾਰ ਸਿਰਫ 13,185 ਵੋਟਾਂ ਪਈਆਂ ਸਨ। ਅੱਧੇ ਤੋਂ ਵੀ ਜਿਹੜਾ ਵਾ ਘੱਟ ਵੋਟ ਜਿਹੜੀ ਆ ਉਹਨਾਂ ਨੂੰ ਇਸ ਵਾਰੀ ਪਈ ਹੈ। ਲੋਕ ਸਭਾ ਚੋਣਾਂ 2024 ਵਿੱਚ ਵੀ ਪਾਰਟੀ ਸਥਿਤੀ ਪ੍ਰਤੀ ਗੰਭੀਰ ਨਹੀਂ ਹੋਈ ਅਤੇ ਇਸ ਦੇ ਵੋਟ ਬੈਂਕ ਅਤੇ Congress ਤੇ ਭਾਜਪਾ ਨੇ ਤੇਜ਼ੀ ਨਾਲ ਕਬਜ਼ਾ ਕਰ ਲਿਆ। ਇਸ ਵਾਰ Akali Dal ਨੂੰ ਚਾਰੇ ਹਲਕਿਆਂ ਵਿੱਚ ਸਿਰਫ 13,185 ਵੋਟਾਂ ਮਿਲੀਆਂ। ਇਸ ਦੇ ਉਮੀਦਵਾਰ ਮਹਿੰਦਰ KP ਦੀ ਜ਼ਮਾਨਤ ਤੱਕ ਜਿਹੜੀ ਉਹ ਜ਼ਬਤ ਹੋ ਚੁੱਕੀ। ਸੋ ਲੋਕ ਸਭਾ ਚੋਣਾਂ ਵਿੱਚ Akali Dal ਦੇ ਉਮੀਦਵਾਰ ਮਹਿੰਦਰ KP ਸਿਰਫ 67,911 ਵੋਟਾਂ ਹਾਸਲ ਕਰਕੇ ਚੌਥੇ ਸਥਾਨ ਤੇ ਜਿਹੜੇ ਰਹੇ ਨੇ। ਉਹ ਸਿਰਫ 6.87% ਵੋਟਾਂ ਹਾਸਲ ਕਰਨ ਵਿੱਚ ਜਿਹੜੇ ਕਾਮਯਾਬ ਹੋ ਸਕੇ ਅਤੇ ਉਹਨਾਂ ਦੀ ਜ਼ਮਾਨਤ ਜਿਹੜੀ ਜ਼ਬਤ ਹੋ ਗਈ। Congress ਉਮੀਦਵਾਰ ਸਾਬਕਾ ਮੁੱਖ ਮੰਤਰੀ Charanjit Singh Channi 3,90,053 ਵੋਟਾਂ ਨਾਲ ਜਿਹੜੇ ਜੇਤੂ ਰਹੇ। ਉਹ 39% ਵੋਟਾਂ ਜਿਹੜੀਆਂ ਉਹ ਹਾਸਲ ਕਰਨ ਵਿੱਚ ਕਾਮਯਾਬ ਹੋਏ। ਭਾਜਪਾ ਦੇ Sushil Kumar Rinku 2,14,060 ਵੋਟਾਂ ਲੈ ਕੇ ਦੂਜੇ ਸਥਾਨ ਤੇ ਰਹੇ। ਇਸ ਦੇ ਨਾਲ ਹੀ ਜੇ ਆਮ ਆਦਮੀ ਪਾਰਟੀ ਦੇ ਉਮੀਦਵਾਰ Pawan Kumar Tinu ਦੀ ਗੱਲ ਕਰੀਏ ਤਾਂ ਉਹ 2,08,899 ਵੋਟਾਂ ਲੈ ਕੇ ਤੀਜੇ ਸਥਾਨ ਤੇ ਰਹੇ ਤੇ ਉਹਨਾਂ ਨੂੰ 21.12% ਦੀਆਂ ਵੋਟਾਂ ਮਿਲੀਆਂ। Jathedar Kulwant Singh ਨੇ ਕਿਹਾ ਪਾਰਟੀ ਨੂੰ ਆਤਮ ਚਿੰਤਨ ਕਰਨਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਨੈਤਿਕਤਾ ਦੇ ਆਧਾਰ ਤੇ ਜਨਤਾ ਦੇ ਫੈਸਲੇ ਨੂੰ ਸਵੀਕਾਰ ਕਰਦੇ ਆਪਣਾ ਜਿਹੜਾ ਅਸਤੀਫਾ ਦੇ ਦਿੱਤਾ। ਉਹ Shiromani Akali Dal ਦੇ ਵਫਾਦਾਰ ਸਿਪਾਹੀ ਹਨ ਅਤੇ ਹਮੇਸ਼ਾ ਰਹਿਣਗੇ। ਉਹਨਾਂ ਹਾਈ ਕਮਾਂਡ ਨੂੰ ਜਿਹੜੀ ਅਪੀਲ ਕਰਦੇ ਹੋਏ ਕਿਹਾ ਕਿ ਜਿਸ ਤਰ੍ਹਾਂ Punjab ਦੇ ਲੋਕਾਂ ਨੇ Shiromani Akali Dal ਤੋਂ ਮੂੰਹ ਮੋੜਿਆ ਹੈ, ਇਸ ਦੀ ਡੂੰਘਾਈ ਨਾਲ ਜਿਹੜੀ ਜਾਂਚ ਹੋਣੀ ਚਾਹੀਦੀ ਹੈ। ਸੋ ਇਸ ਦੇ ਚੱਲਦੇ ਹੋਏ ਜੇ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਨੁਕਸਾਨ ਜਿਹੜਾ Shiromani Akali Dal ਦਾ ਭਾਜਪਾ ਦੇ ਨਾਲੋਂ ਜਿਹੜਾ ਗੱਠਜੋੜ ਤੋੜਨ ਕਾਰਨ ਜਿਹੜੀ ਵੋਟਰ ਸੀਗਾ, ਜਿਹੜਾ ਵੋਟਰ ਵੰਡਿਆ ਗਿਆ, ਦੋਨਾਂ ਪਾਰਟੀਆਂ ਦੇ ਵਿੱਚ ਵੋਟਰ ਜਿਹੜਾ ਵੰਡਿਆ ਗਿਆ। ਸੋ ਇਸ ਦੇ ਚੱਲਦੇ ਜਿਹੜਾ Akali Dal ਨੂੰ ਜਿਹੜੀਆਂ ਵੋਟਾਂ ਬਹੁਤ ਘੱਟ ਪਈਆਂ ਨੇ। ਸੋ ਇਸ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਜੁੜੇ ਰਹੋ Ajit WebTV ਤੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।